ਦੋਸਤੋ, ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਉਸ ਇਲਾਕੇ 'ਚ ਜਿਹੜਾ ਅੰਮ੍ਰਿਤਸਰ ਦਾ ਵੀ ਤੇ ਇਧਰਲੇ ਪਾਸੋਂ ਗੁਰਦਾਸਪੁਰ, ਦੋਨਾਂ ਜ਼ਿਲ੍ਹਿਆਂ ਦੀ ਹੱਦ ਤੇ ਹੈ, ਜਿਹਦਾ ਬਹੁਤ ਰੌਲਾ ਪੈ ਰਿਹਾ ਸੀਗਾ ਕਿ ਧੁੱਸੀ ਬੰਨ੍ਹ ਟੁੱਟ ਗਿਆ, ਅਸੀਂ ਉਸ ਬੰਨ੍ਹ ਤੇ ਹਾਂ। ਸ਼ੁਕਰਗੁਜ਼ਾਰ ਹਾਂ ਇਹਨਾਂ ਮਹਾਂਪੁਰਸ਼ਾਂ ਦੇ, ਸਰਕਾਰ ਹਜੇ ਬੌੜੀ ਨਹੀਂ ਇੱਥੇ, ਜਿਨ੍ਹਾਂ ਨੇ ਇੱਥੇ ਆ ਕੇ ਉਪਰਾਲਾ ਕੀਤਾ ਹੈ ਕਿ ਇਸ ਬੰਨ੍ਹ ਨੂੰ ਜਿੰਨਾ ਛੇਤੀ ਹੋਵੇ ਬੰਨਿਆ ਜਾ ਸਕੇ, ਔਰ ਕੱਲ ਦੇ ਲੱਗੇ ਹੋਏ ਨੇ। ਮੈਂ ਸੰਗਤ ਨੂੰ ਮੇਰੀ ਬੇਨਤੀ ਹੈ ਭਰਾਵੋ ਕਿ ਮਹਾਂਪੁਰਸ਼ਾਂ ਦੀ ਇਸ ਪਹਿਲ ਕਦਮੀ ਦੀ ਕਦਰ ਕਰਦਿਆਂ ਆਪਣਾ ਸਭ ਦਾ ਫਰਜ਼ ਬਣਦਾ ਹੈ ਜੋ ਤਿਲ ਫੁੱਲ ਇੱਥੇ ਪਹੁੰਚਾਓ ਤਾਂ ਕਿ ਇਹਨੂੰ ਬੰਨ ਲਿਆ ਜਾਏ, ਅੱਗੇ ਲੋਕਾਂ ਦੀ ਜਾਨ ਸੌਖੀ ਹੋ ਜਾਏ। ਸੋ ਅਸੀਂ ਤੁਹਾਡੀ ਸੇਵਾ ਹੈ ਇਹ, ਅਸੀਂ ਕੁਛ ਨਹੀਂ ਦੇਣ ਜੋਗਰੇ। ਤੁਹਾਡਾ ਤਿਲ ਫੁੱਲ ਇਕੱਠਾ ਕੀਤਾ ਵਾ ਜਿਹੜਾ ਬਾਬਾ ਜੀ, ਇਹ ਇੱਕ ਲੱਖ ਰੁਪਏ ਦੀ ਸੇਵਾ ਹੈ ਤੁਹਾਡੇ ਇੱਥੇ ਇਸ ਬੰਨ ਨੂੰ ਬੰਨਣ ਦੇ ਲਈ। ਅਸੀਂ ਸੰਗਤ ਨੂੰ ਵੀ ਮੇਰੀ ਫੇਰ ਅਪੀਲ ਹੈ, ਆਹ ਕੋਈ ਸਾਡਾ ਪਰਪਸ ਇਹ ਨਹੀਂ ਹੈ, ਇਹ ਸਿਰਫ ਇੱਕ ਇਹੀ ਗੱਲ ਹੈ ਵੀ ਤੁਹਾਡੀ ਦਿੱਤੀ ਹੋਈ ਤਿਲ ਫੁੱਲ ਹੈ, ਇਹ ਸਾਨੂੰ ਮਜਬੂਰੀ ਹੈ, ਕੋਈ ਅਸੀਂ ਆਪਦੇ ਆਪ ਨੂੰ ਇਹ ਸ਼ੋਅ ਕਰਨ ਵਾਸਤੇ ਨਹੀਂ ਹੈ ਵੀਡੀਓ ਦੇ ਸਾਹਮਣੇ ਆ ਰਹੇ। ਅਸੀਂ ਇਸ ਲਈ ਆਏ ਹਾਂ ਕਿ ਜਨਤਾ ਨੂੰ ਪਤਾ ਲੱਗੇ, ਲੋਕਾਂ ਨੂੰ ਪਤਾ ਲੱਗੇ ਕਿ ਸਾਡਾ ਜਿਹੜਾ ਆਰਥਿਕ ਸਹਿਯੋਗ ਦਿੱਤਾ ਹੈ ਉਹ ਸਹੀ ਥਾਂ ਥਾਂ ਤੇ ਸਹੀ ਟਿਕਾਣੇ ਤੇ ਜਾ ਰਿਹਾ ਹੈ ਕਿ ਨਹੀਂ ਜਾ ਰਿਹਾ। ਹਰਿਆਣੇ ਦੀ ਸੰਗਤ ਲੱਗੀ ਹੋਈ ਹੈ ਸਾਡੇ ਨਾਲ, ਅਭਿਮਨੂ ਕੋਹਾੜ ਨੇ, ਇਧਰੋਂ ਕਾਲਾ ਜੀ ਨੇ, ਵਕੀਲ ਸਾਹਿਬ ਨੇ, ਇਹ ਉੱਥੋਂ ਚੱਲ ਕੇ ਆਏ ਨੇ, ਆਰਥਿਕ ਸਹਿਯੋਗ ਇਹਨਾਂ ਨੇ ਵੀ ਦਿੱਤਾ ਹੈ। ਔਰ ਅਸੀਂ ਫੇਰ ਦੁਬਾਰਾ ਸਾਡੀ ਕੋਸ਼ਿਸ਼ ਹੈ, ਸੰਗਤਾਂ ਨੂੰ ਵੀ ਸਾਡੀ ਬੇਨਤੀ ਹੈ, ਜੋ ਪਹੁੰਚਾ ਸਕਦੇ ਹੋ ਤਿਲ ਫੁੱਲ ਸਿੱਧੇ ਬਾਬਾ ਜੀਆਂ ਕੋਲੇ ਪਹੁੰਚਾਓ। ਅਗਰ ਕਿਤੋਂ ਸਾਡੇ ਕੋਲ ਪਹੁੰਚਾਉਣ ਦਾ ਮੂਡ ਹੈ ਤੇ ਜਿਵੇਂ ਜਿਸ ਤਰੀਕੇ ਨਾਲ ਵੀ ਪਹੁੰਚਾਓ, ਇੱਥੇ ਆਪਾਂ ਪਹੁੰਚਾਈਏ, ਲੋਕਾਂ ਨੂੰ ਬਚਾਈਏ। ਅਸੀਂ ਫਿਰ ਬਾਬਾ ਜੀ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ, ਪੰਜ ਸੱਤ ਦਸ ਦਿਨਾਂ ਦੇ ਵਿੱਚ ਤੁਹਾਡੇ ਕੋਲੇ ਬੰਨਣ ਤੋਂ ਪਹਿਲਾਂ ਪਹਿਲਾਂ ਅਸੀਂ ਦੁਬਾਰਾ ਹੋਰ ਸੇਵਾ ਜਿੰਨੀ ਸਾਡੇ ਕੋਲੇ ਹੋਰ ਸਰਿਆ ਅਸੀਂ ਤੁਹਾਡੇ ਕੋਲੇ ਲੈ ਕੇ ਪਹੁੰਚਾਂਗੇ। ਅਸੀਂ ਦੇਣ ਜੋਗਰੇ ਕੁਛ ਨਹੀਂ ਗੇ, ਥੋੜੀ ਜਿਹੀ ਇੱਕ ਸਾਡਾ ਹਿੱਸਾ ਵੀ ਇੱਕ ਦਿਨ ਦਾ, ਚਲੋ ਸਾਡੇ ਬੰਨਿਓ ਤੇਲ ਜਿਹੜਾ ਤੁਸੀਂ ਇੱਥੇ ਉਪਰਾਲਾ ਕੀਤਾ ਹੈ ਉਹ ਉਹ ਇੱਥੇ ਖਰਚਾ ਜਾਵੇ, ਲੋਕਾਂ ਦਾ ਭਲਾ ਹੋ ਸਕੇ। ਆਹ ਜਿਹੜੀ ਥਾਂ ਤੇ ਆਪਾਂ ਖੜੇ ਹਾਂ, ਆਹ ਮਗਰਲੇ ਪਾਸੇ ਦਿਖਾਇਓ, ਆਹ ਤੁਸੀਂ ਸ਼ਾਇਦ ਤੁਹਾਡੇ ਚੋਂ ਬਹੁਤ ਸਾਰਿਆਂ ਨੇ ਆਹ ਉਹ ਮਕਾਨ ਜਿਹੜਾ ਹੈ ਇਹ ਦੇਖਿਆ ਹੋਣਾ, ਬਹੁਤ ਸਾਰੇ ਬੰਦਿਆਂ ਨੇ ਇਹ ਕੋਠੀ ਦੇਖੀ ਹੋਏਗੀ। ਇਹ ਉਹ ਕੋਠੀ ਹੈ ਜਿਹੜੀ ਜਿਸ ਵੇਲੇ ਇਹ ਬੰਨ ਟੁੱਟਿਆ ਹੈ, ਇਹ ਕੋਠੀ ਡਿੱਗਦੀ ਦੀ ਤੁਸੀਂ ਬਹੁਤ ਸਾਰਿਆਂ ਨੇ ਵੀਡੀਓ ਵੇਖੀ ਹੋਊਗੀ। ਅਸੀਂ ਉਸ ਕੋਠੀ ਦੇ ਕੋਲੇ ਖੜੇ ਹਾਂ। ਆ ਹੁਣੇ ਅਸੀਂ ਇੱਥੇ ਉਹ ਪਰਿਵਾਰ ਨੂੰ ਮਿਲੇ ਆ, ਉਸ ਮਾਤਾ, ਉਸ ਭੈਣ ਨੂੰ ਮਿਲੇ ਆ ਜਿਹੜੀ ਇਸ ਕੋਠੀ ਦੀ ਮਾਲਕ ਸੀ। ਪਿਆਰਿਓ, ਉਹਨੇ ਗੱਲ ਕਹੀ ਕਿ ਮੈਂ ਕੱਲਾ ਆਪਦਾ ਮੇਰਾ ਤਨ ਦੇ ਕੱਪੜੇ ਹੀ ਆ ਮੇਰੇ ਕੋਲੇ, ਮੈਂ ਮੈਂ ਉਸ ਉਹੀ ਲੈ ਕੇ ਨਿਕਲੀ ਆ ਬਾਹਰ।
ਸੋ ਇਹੋ ਜਿਹੇ ਦੁਖੀ ਜੀ, ਇਹ ਇਕੱਲਾ ਇਹ ਨਹੀਂ, ਅਗਲਾ ਪਾਸ ਸਾਰੇ ਦਾ ਸਾਰਾ ਪਿੰਡ ਘੋਨੇਵਾਲ ਪਿੰਡ ਹੈ, ਅਗਲੇ, ਅਗਲੇ ਨਾਲ ਹੀ, ਕੋਈ ਬਾਹਲੀ ਦੂਰ ਨਹੀਂ ਆ, ਇਸ ਕੋਠੀ ਦੇ ਨਾਲ ਹੀ ਅਗਲੇ ਪਾਸੇ ਉਹ ਪਿੰਡ ਹੈ ਤੇ ਸਾਰੇ ਦਾ ਸਾਰਾ ਪਾਣੀ ਦਾ ਵਿਹਾਨ ਉਧਰ ਨੂੰ ਹੈ। ਬੜੀ ਔਖੀ ਸਥਿਤੀ 'ਚ ਹੈ ਸਾਰੇ ਲੋਕ। ਇਹ ਮੇਰੀ ਪ੍ਰਸ਼ਾਸਨ ਨੂੰ ਵੀ ਅਪੀਲ ਹੈ, ਅਸੀਂ ਬਹੁਤ ਵਾਰੀ ਅੰਮ੍ਰਿਤਸਰ ਦੇ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਚੁੱਕੇ ਹਾਂ। ਪ੍ਰਸ਼ਾਸਨ ਪੁੱਛਦਾ ਕਿ ਕਿੱਥੇ ਲੋੜ ਹੈ। ਆ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਕਿ ਜਿੱਥੇ ਅਸੀਂ ਖੜੇ ਹਾਂ ਘੋਨੇਵਾਲ ਪਿੰਡ ਹੈ, ਇਸ ਇਸ ਪਿੰਡ ਦੇ ਲੋਕ ਘਿਰੇ ਹੋਏ ਨੇ, ਇਹਨਾਂ ਲੋਕਾਂ ਦੇ ਕੋਲੇ ਕੋਈ ਰਾਹਤ ਸਮੱਗਰੀ ਨਹੀਂ ਪਹੁੰਚਣ ਦਾ ਕਿਸੇ ਪਾਸੋਂ ਸੋਰਸ। ਇਹ ਲੋਕ ਘਰਾਂ ਦੇ ਵਿੱਚ ਫਸੇ ਬੈਠੇ ਨੇ। ਇੱਥੋਂ ਪ੍ਰਸ਼ਾਸਨ ਜ਼ਿੰਮੇਵਾਰੀ ਚੱਕੇ ਆਪਦੀ, ਇਹਨਾਂ ਸਾਰਿਆਂ ਨੂੰ ਕੱਢੇ। ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਯਾਰ। ਸੋ ਆਮ ਸੰਗਤਾਂ ਨੂੰ ਮੇਰੀ ਬੇਨਤੀ ਹੈ, ਅਸੀਂ ਜਦੋਂ ਇੱਥੇ ਆਏ ਆ ਪਤਾ ਲੱਗਿਆ, ਇਹ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਭਰਾਵੋ, ਆਪਾਂ ਮਦਦ ਕਰ ਰਹੇ ਹਾਂ। ਪਹਿਲਾਂ ਤਾਂ ਇੱਥੇ ਜੋ ਤਕੜੇ ਹੋ ਕੇ ਇਹਨੂੰ ਬੰਨੋ, ਇਸ ਬੰਨ ਨੂੰ ਆਪਾਂ ਮਜ਼ਬੂਤੀ ਨਾਲ ਬੰਨ ਲਈਏ। ਟਰੈਕਟਰ ਦੀ ਮਦਦ ਕੋਈ ਕਰ ਸਕਦਾ ਹੈ, ਡੀਜ਼ਲ ਦੀ ਮਦਦ ਕੋਈ ਕਰ ਸਕਦਾ ਹੈ, ਮਿੱਟੀ ਦੀ ਮਦਦ ਕਿਤੋਂ ਲਿਆ ਕੇ ਕੋਈ ਕਰ ਸਕਦਾ, ਇੱਥੇ ਉਹਦੀ ਲੋੜ ਆ ਉਹ ਕਰੋ। ਦੂਸਰੀ ਜਿਹੜੀ ਗੱਲ ਆ ਕਿ ਇਸ ਇਲਾਕੇ ਨੂੰ, ਇਹਨਾਂ ਲੋਕਾਂ ਨੂੰ, ਸਾਨੂੰ ਜਿਹੜੇ ਹੁਣ ਵੀਰ ਮਿਲੇ ਨੇ, ਜਦੋਂ ਤੇ ਅਸੀਂ ਉੱਥੋਂ ਤੁਰ ਕੇ ਇੱਥੇ ਆਏ ਹਾਂ, ਜਿੰਨੇ ਭਰਾ ਮਿਲੇ ਸਾਰਿਆਂ ਨੇ ਇਹ ਗੱਲ ਕਹੀ ਕਿ ਪ੍ਰਧਾਨ ਜੀ ਸਾਡੇ ਵਾਸਤੇ ਇਹ ਅਪੀਲ ਕਰੋ ਕਿ ਜਿੱਦੇ ਅਸੀਂ ਇਹ ਪਾਣੀ ਘਟ ਜੇ, ਇਹਨਾਂ ਜ਼ਮੀਨਾਂ ਨੂੰ ਅਸੀਂ ਠੀਕ ਕਰਨਾ, ਸਾਡੀ ਉਦੋਂ ਮਦਦ ਕਰਨ। ਸੋ ਤੁਹਾਨੂੰ ਸਾਰਿਆਂ ਨੂੰ ਸਾਡੀ ਬੇਨਤੀ ਹੈ ਭਰਾਵੋ, ਉਹਨਾਂ ਲੋਕਾਂ ਦੀ ਫਰਿਆਦ ਹੈ ਇਹ, ਤੁਹਾਡੇ ਸਾਰਿਆਂ ਤੱਕ ਅਸੀਂ ਪਹੁੰਚਾ ਰਹੇ ਹਾਂ। ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰੂੰਗਾ ਯਾਰ, ਜਿਹੜੇ ਇਹ ਤਿਲ ਫੁੱਲ ਇਕੱਠਾ ਹੁੰਦਾ ਹੈ ਨਾ, ਇਹ ਦੁਖੀਆਂ ਵਾਸਤੇ ਇਕੱਠਾ ਹੁੰਦਾ, ਪੀੜਤਾਂ ਲਈ ਇਕੱਠਾ ਹੁੰਦਾ ਹੈ, ਔਰ ਉਹ ਪੀੜਤਾਂ ਤੱਕ ਹੀ ਜਾਵੇ। ਆਪਾਂ ਕੀ ਕਰੂਗਾ ਜੇ ਕੋਈ ਬੰਦਾ ਬੇ ਬੇਲੋੜਾ ਕੋਈ ਲੈ ਜਾਊਗਾ ਤਾਂ ਉਹਦੇ ਨਾਲ ਕੋਈ ਆਪਣੀ ਜ਼ਿੰਦਗੀ ਨਹੀਂ ਲੰਘਣ ਲੱਗੀ। ਸੋ ਇਹ ਦੁਖੀਆਂ ਤੱਕ ਆਪਾਂ ਤਕੜੇ ਹੋ ਕੇ ਹਿੰਮਤ ਮਾਰੋ, ਸਾਰੇ ਸਹਿਯੋਗ ਕਰੋ, ਉਹਨਾਂ ਦੁਖੀਆਂ ਤੱਕ ਹੀ ਇਹ ਆਪਾਂ ਪਹੁੰਚਦਾ ਕਰੀਏ, ਉਹਨਾਂ ਵਿਚਾਰਿਆਂ ਨੂੰ ਘਰਾਂ ਚੋਂ ਬਾਹਰ ਕੱਢ ਕੇ ਲਿਆਈਏ। ਇਹ ਸਾਡੀ ਸਾਰਿਆਂ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ, ਉਹ ਜ਼ਿੰਮੇਵਾਰੀ ਤਕੜੇ ਹੋ ਕੇ ਨਿਭਾਓ। ਸੋ ਬਹੁਤ ਬਹੁਤ ਧੰਨਵਾਦ ਸੰਗਤਾਂ ਦਾ, ਜਿੰਨਾ ਕੁ ਤੁਸੀਂ ਸਹਿਯੋਗ ਸਾਨੂੰ ਪਹੁੰਚਾਇਆ ਭਰਾਵੋ, ਤੁਹਾਡਾ ਸਹਿਯੋਗ ਅੱਜ ਇੱਥੇ ਤੇਲ ਦੇ ਰੂਪ ਦੇ ਵਿੱਚ ਤੁਸੀਂ ਬੰਨ੍ਹ ਦੇ ਉੱਤੇ ਇਹ ਖਰਚ ਕਰਨਾ ਹੈ। ਮਿਹਰਬਾਨੀ, ਸ਼ੁਕਰੀਆ। ਹਾਂ, ਕਾਰ ਸੇਵਾ ਵਾਲੇ ਬਾਬਾ ਜੀ ਗੁਰੂ ਕਾ ਬਾਗ ਤੋਂ ਨੇ, ਉਹ ਸੇਵਾ ਕਰ ਰਹੇ ਨੇ। ਇਹ ਅਭਿਮਨਿਊ ਕੁਹਾੜ ਹਰਿਆਣੇ ਦੀ ਸੰਗਤ ਨੂੰ ਦੋ ਸ਼ਬਦ ਆਪਣੇ ਵੱਲੋਂ ਅਪੀਲ ਕਰਨਗੇ। ਅਭਿਮਨਿਊ ਜੀ।